ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡਾਕਟਰ ਸਾਹਿਬ, ਅੱਜ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਕਾਗਜ਼ ਰੱਦ ਕੀਤੇ ਗਏ, ਕੀ ਕਹਿਣਾ ਚਾਹੁੰਦੇ?
ਬਈ ਅੰਮ੍ਰਿਤਸਰ ਨਹੀਂ, ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਲੋਕਾਂ ਦੇ ਕਾਗਜ਼ ਰੱਦ ਕਰਨ ਦੀ ਹਨੇਰੀ ਲਿਆਂਦੀ ਹੈ ਔਰ ਇਹ ਸਰਕਾਰ ਇੰਨੀ ਘਬਰਾਈ ਹੋਈ, ਇੰਨੀ ਡਰੀ ਹੋਈ ਹੈ ਔਰ ਹਰ ਇੱਕ ਪਾਰਟੀ ਦੇ ਕਾਗਜ਼ ਰਿਜੈਕਟ ਕਰ ਰਹੇ ਹੈ। ਔਰ ਇਹ ਭਗਵੰਤ ਮਾਨ ਦੀ ਸਰਕਾਰ ਨੂੰ ਸ਼ਰਮ ਕਰਨੀ ਚਾਹੀਦੀ ਹੈ ਔਰ ਲੋਕਾਂ ਦੇ ਵਿੱਚ ਭਾਰੀ ਰੋਸ ਹੈ, ਲੋਕਾਂ ਦੇ ਵਿੱਚ ਭਾਰੀ ਗੁੱਸਾ ਹੈ। ਔਰ ਅੱਜ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਦੇ ਲੋਕਾਂ ਦੇ ਕਾਗਜ਼ ਰਿਜੈਕਟ ਕੀਤੇ ਗਏ। ਇੱਥੋਂ ਤੱਕ ਕਿ ਅੰਮ੍ਰਿਤਸਰ ਹਲਕਾ ਵੈਸਟ, ਜਿਹੜੀ ਕਿ ਮੇਰੀ ਕਨਸਟੀਚੁਐਂਸੀ, ਜਿਹਨੂੰ ਮੈਂ ਨੁਮਾਇੰਦਗੀ ਕਰਦਾ ਹੈ, ਉੱਥੇ ਵਾਰਡ ਨੰਬਰ ਚੌਂਹਠ ਦੇ ਸੁਰਿੰਦਰ ਚੌਧਰੀ ਜੇਤੂ ਕੈਂਡੀਡੇਟ ਸੀ, ਉਹਦੇ ਕਾਗਜ਼ ਰਿਜੈਕਟ ਕੀਤੇ। ਚੁਹੱਤਰ ਨੰਬਰ ਵਾਰਡ ਦੇ ਸੁਰਜੀਤ ਕੌਰ ਕਾਂਗਰਸ ਦੀ ਜੇਤੂ ਉਮੀਦਵਾਰ ਸੀ, ਉਹਦੇ ਪੇਪਰ ਰਿਜੈਕਟ ਕੀਤੇ। ਅਸੀਂ ਇਸ ਕੇਸਾਂ ਨੂੰ ਲੈ ਕੇ ਹਾਈ ਕੋਰਟ ਦੇ ਅੰਦਰ ਜਾ ਰਹੇ ਹਾਂ ਔਰ ਇਹ ਸਰਕਾਰ ਨੂੰ ਜਵਾਬ ਦੇਣਾ ਪਏਗਾ।